ਖੰਨੇ ਦੇ ਪਾਇਲ ਇਲਾਕੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ। ਇੱਕ ਸ਼ਰਾਬ ਦੇ ਕਾਰੋਬਾਰੀ ਦੀ ਕਾਰ ਨੂੰ ਅੱਗ ਲੱਗਣ ਕਾਰਨ ਉਹ ਜਿੰਦਾ ਸੜ ਗਿਆ। ਪਹਿਲਾਂ ਕਾਰ ਬੇਕਾਬੂ ਹੋ ਕੇ ਦਰੱਖਤ ਨਾਲ ਟਕਰਾਈ, ਜਿਸ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ। ਅੱਧੀ ਰਾਤ ਹੋਣ ਕਰਕੇ ਰਸਤੇ ਉੱਤੇ ਬਹੁਤ ਘੱਟ ਆਵਾਜਾਈ ਸੀ। ਜਦੋਂ ਕਿਸੇ ਰਾਹਗੀਰ ਨੇ ਕਾਰ ਨੂੰ ਅੱਗ ਲੱਗੀ ਦੇਖੀ ਤਾਂ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਖੰਨਾ ਅਤੇ ਦੋਰਾਹਾ ਤੋਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਕਾਰ 'ਚ ਲੱਗੀ ਅੱਗ ਤੇ ਕਾਬੂ ਪਾਇਆ। ਉਦੋਂ ਤੱਕ ਕਾਰ ਚਲਾ ਰਹੇ ਸ਼ਰਾਬ ਦਾ ਕਾਰੋਬਾਰੀ ਜਿੰਦਾ ਸੜ ਚੁੱਕਾ ਸੀ। ਮ੍ਰਿਤਕ ਦੀ ਪਹਿਚਾਣ ਸ਼ੇਰ ਸਿੰਘ ਵਾਸੀ ਊਨਾ, ਹਿਮਾਚਲ ਪ੍ਰਦੇਸ਼ ਵਜੋਂ ਹੋਈ। ਇਨ੍ਹੀਂ ਦਿਨੀਂ ਉਹਨਾਂ ਦਾ ਪੰਜਾਬ ਵਿੱਚ ਸ਼ਰਾਬ ਦਾ ਕਾਰੋਬਾਰ ਸੀ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
ਕੱਲ੍ਹ ਰਾਤ ਸਾਨੂੰ 11, 11:15 ਵਜੇ ਕਾਲ ਆਈ ਕਿ ਕੱਦੋ ਰੋਡ 'ਤੇ ਗੱਡੀ ਨੂੰ ਅੱਗ ਲੱਗ ਚੁੱਕੀ ਹੈ। ਜਦੋਂ ਪੁਲਿਸ ਔਨ the spot ਮੌਕੇ 'ਤੇ ਇਮੀਡੀਏਟਲੀ ਪਹੁੰਚੀ, ਉੱਥੇ ਅਸੀਂ ਸਭ ਤੋਂ ਪਹਿਲਾਂ ਟਰਾਈ ਕੀਤਾ ਕਿ ਫਾਇਰ ਬ੍ਰਿਗੇਡ ਆ ਜਾਏ ਅਤੇ ਅੱਗ ਬੁਝਾਈ ਜਾਵੇ। ਜਦੋਂ ਅੱਗ ਬੁਝਾਈ ਗਈ, ਉੱਥੇ ਸਾਨੂੰ ਪਤਾ ਲੱਗਿਆ ਕਿ ਕਾਰ ਦੇ ਅੰਦਰ ਇੱਕ ਬੰਦਾ ਸੀਗਾ ਜੋ ਕਿ ਬਰਨ ਹੋ ਚੁੱਕਿਆ ਸੀ, ਵਾਸ ਮਤਲਬ ਕਾਫੀ ਜ਼ਿਆਦਾ ਬਰਨ ਹੋ ਚੁੱਕਿਆ ਸੀ ਐਂਡ he passed ਅਵੇ। ਤਦ ਸਵੇਰੇ ਉਹਦੀ ਸ਼ਨਾਖਤ ਕਰਾਈ ਗਈ। ਸ਼ਨਾਖਤ ਤੋਂ ਪਤਾ ਲੱਗਿਆ ਕਿ ਉਹ ਸੀਗਾ ਸ਼ੇਰ ਸਿੰਘ, ਊਨਾ ਦਾ ਰਹਿਣ ਵਾਲਾ ਸੀ ਔਰ ਜਿਹੜੀ ਗੱਡੀ ਸੀ ਉਸਦਾ ਨੰਬਰ ਸੀਗਾ PB 37J 0059। ਇਹਦੇ ਉਰੇ ਬਿਜ਼ਨਸ ਇੰਟਰਸਟ ਨੇ। ਇਹਦੇ ਉਰੇ ਪਹਿਲਾਂ ਬੱਸੀ ਪਠਾਣਾ ਤੇ ਸਮਰਾਲਾ ਸਾਡੇ ਠੇਕੇ ਸੀਗੇ। ਹੁਣ ਵੀ ਸ਼ਾਇਦ ਇਹ ਕਿਸੇ ਬਿਜ਼ਨਸ ਇੰਟਰਸਟ 'ਚ ਆਪਣਾ ਪਾਇਆ ਲਾਇਆ ਸੀਗਾ ਜੀ। ਉਹ 87 ਬੋਰਨ ਹੈ ਤੇ ਅਪਰੋਕਸੀਮੇਟਲੀ ਦੀ ਏਜ 36 37 ਇਅਰਸ ਦੀ ਹੋਏਗੀ ਤੇ ਸ਼ਰਾਬ ਹਜੇ ਪੋਸਟਮਾਰਟਮ ਹੋਣਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਹਨੇ was under the influence of alcohol or not.
Khanna ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।